ਇਸ ਵਕਤ ਪੰਜਾਬ ਪ੍ਰਦੇਸ਼ BJP ਪ੍ਰਧਾਨ Sunil Jakhar Sammy Oberoi ਨੂੰ ਸ਼ਾਮਲ ਕਰਦੇ ਹੋਇਆਂ।
ਪਹਿਲੇ ਵੀ ਅਕਾਲੀ ਦਲ ਦਾ ਜਦੋਂ ਅਲਾਇੰਸ ਸੀ, ਉਦੋਂ ਵੀ ਆਪਣਾ ਲਗਾ ਸੀ, ਹੁਣ ਵੀ ਲਗਾ ਹੈ। ਸਾਰੇ ਉਹੀਓ ਲੀਡਰ ਨੇ, ਰਲ ਕੇ ਕੰਮ ਕਰਾਂਗੇ, ਮਜ਼ਾ ਆਏਗਾ।
ਕੀ ਲੱਗਦਾ ਸੈਮੀ ਓਬਰਾਏ ਹੁਣ BJP ਦੇ ਵਿੱਚ ਯੂਥ 'ਚ ਆ ਰਹੇ ਨੇ, ਤਾਂ ਹੋਰ ਲੁਧਿਆਣੇ ਵਿੱਚ ਨੌਜਵਾਨਾਂ ਨੂੰ ਹੌਸਲਾ ਕਿਵੇਂ ਮਿਲੂਗਾ? BJP youth ਹੋਰ ਅੱਗੇ ਕੰਮ ਕਿਵੇਂ ਕਰੂਗੀ ਵਧੀਆ?
ਭਾਜੀ, ਵੱਧ ਤੋਂ ਵੱਧ ਪਿੰਡਾਂ 'ਚ ਜਾ ਕੇ ਅਪੀਲ ਕਰਾਂਗੇ, ਪੇੜ ਪੌਦੇ ਲਾਵਾਂਗੇ, ਉਹਨਾਂ ਨੂੰ ਜਾ ਕੇ ਸਮਝਾਵਾਂਗੇ ਕਿ ਹੁਣ ਇਹ ਉਹ ਨਹੀਂ ਰਹੇ।
ਮੋਦੀ ਸਾਹਿਬ ਨੇ ਇਹ ਜਿਹੜੇ ਆ ਦਿਨ ਦਿਖਾਏ ਹੈ ਸਾਨੂੰ, ਉਹ ਬਹੁਤ ਹੀ ਇਤਿਹਾਸਕ ਹੈ ਸਾਡੇ ਲਈ। ਅੱਜ ਉਸੇ ਮੋਦੀ ਸਾਹਿਬ ਦੀ ਵਿਜ਼ਨ ਨੂੰ ਲੋਕ ਸ਼ਾਮਲ ਹੋ ਰਹੇ ਹੈ। ਅੱਜ ਬਹੁਤ ਵੱਡੀ ਗਿਣਤੀ 'ਚ ਦੇਖੋ ਜਿਵੇਂ ਲੋਕ ਆਏ ਹੈ, ਇਹ ਸਾਰੇ ਦੂਜੀਆਂ ਪਾਰਟੀਆਂ 'ਚੋਂ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਹੈ।
ਅੱਜ ਨੌਜਵਾਨਾਂ ਦੀਆਂ ਮਾਵਾਂ ਤੜਪ ਰਹੀਆਂ, ਝੂਠੇ ਪਰਚੇ ਦਰਜ ਕੀਤੇ ਜਾ ਰਹੇ ਆ, ਨਸ਼ਾ ਵੱਧ ਗਿਆ, ਗੈਂਗਸਟਰ ਕਲਚਰ ਵੱਧ ਗਿਆ, ਤੁਸੀਂ ਦੇਖੋ ਵੀ ਭ੍ਰਸ਼ਟਾਚਾਰ ਕਿੰਨਾ ਵੱਧ ਗਿਆ। ਹੁਣ ਲੋਕ ਥੱਕ ਗਏ ਆ। ਪੁਰਾਣੀਆਂ ਪਾਰਟੀਆਂ ਵੀ ਦੇਖ ਲਈਆਂ ਲੋਕਾਂ ਨੇ, ਅਕਾਲੀ ਦਲ ਵੀ ਦੇਖ ਲਈ ਲੋਕਾਂ ਨੇ, ਕਾਂਗਰਸ ਵੀ ਦੇਖ ਲਈ, ਆਮ ਆਦਮੀ ਪਾਰਟੀ ਵੀ ਦੇਖ ਲਈ। ਹੁਣ ਭਾਜਪਾ ਦਾ ਵਕਤ ਆ ਗਿਆ, ਜਿਹਨੇ ਦੇਸ਼ 'ਚ ਤਰੱਕੀ ਕਰਨੀ, ਉਹ ਤੇ ਪੰਜਾਬ 'ਚ ਵੀ ਤਰੱਕੀ ਕਰਨੀ।
और यकीन रखिए, जो अपनी धरती से प्यार करता है वही भाजपा परिवार में है। और भाजपा परिवार में आकर जब राम नाम हृदय में आ जाता है तो उसके बाद राम राज्य के लिए वो व्यक्ति दिन प्रतिदिन परिश्रमित रहता है, थकित नहीं रहता। तो ये एक नए अमृत काल का ये उदय यहाँ से मुझे दिखाई देता है।
ਇਹ ਨੌਜਵਾਨ ਜਿਹੜੇ ਜਿਨ੍ਹਾਂ ਦੇ ਨਾਲ ਨਾਲ 100 100, 200 200, 300 300 ਬੰਦਾ ਚੱਲਦਾ ਜਾਂ ਮਿਲਦਾ ਜਾਂ ਇਹਨਾਂ ਦਾ ਸਰਕਲ ਵੱਡਾ, ਜੇ ਇਹੋ ਜਿਹੇ ਲੋਕ ਆਪ ਮੁਹਾਰੇ ਤੁਰੇ ਨੇ BJP ਵਾਸਤੇ, ਤਾਂ ਆਬਵੀਅਸਲੀ ਬਲ ਤਾਂ ਬਹੁਤ ਮਿਲ ਰਿਹਾ ਔਰ ਮਿਲੂਗਾ।
BJP प्रयास कर रही है जी, कर्म किए जा फल की चिंता मत करा इंसान। ਲੱਗੇ ਤੁਹਾਡੇ ਸਾਹਮਣੇ ਲੋਕਾਂ ਜੀ ਜਿਹੜੇ ਨੌਜਵਾਨ ਆ ਰਹੇ ਹੈ, ਤੇ ਮੈਂ ਸਮਝਦਾ ਵੀ ਉਹ ਸੋਚ ਵਿਚਾਰ ਦੇ ਨਾਲ ਆ ਰਹੇ ਹੈ।
ਤੇ ਲੋਕਾਂ 'ਚ ਕੀ ਮਾਹੌਲ ਬਣ ਰਿਹਾ? ਲੋਕਾਂ 'ਚ
ਤੇ ਅੱਜ ਮੈਂ ਅਪੀਲ ਕਰੂੰਗਾ ਕਿ ਸੋਚ ਕੇ ਪੰਜਾਬ ਦਾ, ਦੇਸ਼ ਦਾ ਭਵਿੱਖ ਸਾਹਮਣੇ ਰੱਖ ਕੇ ਵੋਟਾਂ ਪਾਉਣ।
ਪਾ ਰਹੇ ਹੋ ਇਸ ਵਕਤ ਜਿੰਨੇ ਵੀ Ludhiana ਦੀ BJP ਹੈ ਤੇ ਨਾਲ ਦੇ ਨਾਲ ਸਟੇਟ ਦੇ ਵੀ ਅਹਿਮ ਲੀਡਰ ਉਹ ਇਸ ਵਕਤ ਮੌਜੂਦ ਨੇ, ਪਹੁੰਚੇ ਹੋਏ ਨੇ। ਨਾਲ ਦੇ ਨਾਲ ਹੋਰ ਗੱਲਬਾਤ ਕਰਾਂਗੇ ਜਿਹੜੇ BJP ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ, ਖੜ ਰਹੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕੁਛ। ਅਮਰਜੀਤ ਟਿੱਕਾ ਜੀ ਮੌਜੂਦ ਨੇ। ਟਿੱਕਾ ਸਾਹਿਬ, ਕਿਵੇਂ ਮਹਿਸੂਸ ਕਰ ਰਹੇ ਹੋ ਅੱਜ, ਕਿਵੇਂ ਲੱਗ ਰਿਹਾ BJP ਹੋਰ ਮਜ਼ਬੂਤ ਹੁੰਦੇ ਹੋਇਆਂ ਨਜ਼ਰ ਆ ਰਹੀ ਹੈ?
ਬਿਲਕੁਲ, ਜਦੋਂ ਤੋਂ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੇ ਅੱਜ ਰਾਮ ਜਿਹੜੇ ਮੰਦਰ ਦਾ ਜਿੱਦਣ ਦਾ ਉਦਘਾਟਨ ਹੋਇਆ, ਸਾਰਾ ਦੇਸ਼ ਜਿਹੜਾ ਆ ਉਹ ਰਾਮ ਦੇ ਰੰਗ ਵਿੱਚ ਰੰਗਿਆ ਗਿਆ। ਔਰ ਇੱਕੋ ਹੀ ਗੱਲ ਹੋ ਰਹੀ ਹੈ ਸਾਰੀ ਦੁਨੀਆ ਦੇ ਵਿੱਚ ਕਿ ਮੋਦੀ ਸਾਹਿਬ ਨੇ ਇਹ ਜਿਹੜੇ ਆ ਦਿਨ ਦਿਖਾਏ ਹੈ ਸਾਨੂੰ, ਉਹ ਬਹੁਤ ਹੀ ਇਤਿਹਾਸਕ ਹੈ ਸਾਡੇ ਲਈ। ਅੱਜ ਉਸੇ ਮੋਦੀ ਸਾਹਿਬ ਦੀ ਵਿਜ਼ਨ ਨੂੰ ਲੋਕ ਸ਼ਾਮਲ ਹੋ ਰਹੇ ਹੈ। ਅੱਜ ਬਹੁਤ ਵੱਡੀ ਗਿਣਤੀ 'ਚ ਦੇਖੋ ਜਿਵੇਂ ਲੋਕ ਆਏ ਹੈ, ਇਹ ਸਾਰੇ ਦੂਜੀਆਂ ਪਾਰਟੀਆਂ ਚੋਂ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਆ। ਸੋ ਅਸੀਂ ਇਹਨਾਂ ਦਾ ਅੱਜ ਸਵਾਗਤ ਕਰਦੇ ਹਾਂ।
ਸੋ ਗੱਲਬਾਤ ਕਰਦੇ ਹਾਂ, ਨੌਜਵਾਨ ਆਗੂ ਲੁਧਿਆਣੇ ਤੋਂ BJP ਦੇ ਗੁਰਦੀਪ ਸਿੰਘ ਘੋਸ਼ਾ ਮੌਜੂਦ ਨੇ। ਘੋਸ਼ਾ ਸਾਹਿਬ, ਕਿਵੇਂ ਲੱਗ ਰਿਹਾ ਹੈ, BJP party ਹੋਰ ਮਜ਼ਬੂਤ ਹੁੰਦਿਆਂ ਨਜ਼ਰ ਆ ਰਹੀ ਹੈ?
ਦੇਖੋ, ਇਹ ਨਰਿੰਦਰ ਮੋਦੀ ਜੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਉਹਨਾਂ ਵੱਲੋਂ ਡਿਲੀਵਰ ਕੀਤਾ ਗਿਆ। ਸਾਡੇ ਪ੍ਰਧਾਨ Sunil Jakhar ਜੀ ਦੀ ਅਗਵਾਈ ਦੇ ਵਿੱਚ ਅੱਜ ਬਹੁਤ ਅੱਛੇ ਅਮਨ ਬੱਸੀ ਜੀ ਹੋ ਗਏ, ਸਾਡੇ ਜੋਨੀ Ludhiana ਜੀ ਹੋ ਗਏ। ਬੰਦੇ ਅੱਛੇ ਅੱਛੇ ਕਿਉਂ ਆ ਰਹੇ ਆ? ਉਹਦਾ ਕਾਰਨ ਇੱਕੋ ਇੱਕ ਕਾਰਨ ਹੈ, ਕਿਉਂਕਿ ਭਾਜਪਾ ਹੁਣ ਦੇਸ਼ ਦੇ ਅੰਦਰ ਜਿੱਥੇ ਕਰ ਰਹੀ ਹੈ, ਉੱਥੇ ਪੰਜਾਬ ਦੇ ਲੋਕ ਵੀ ਚਾਹੁੰਦੇ ਪੰਜਾਬ ਤਰੱਕੀ ਕਰੇ। ਤੇ ਪੰਜਾਬ ਦੀ ਤਰੱਕੀ ਕਰਨੀ ਹੈ ਤੇ ਫਿਰ ਇਹਨਾਂ ਨੂੰ ਲੈਣਾ ਪੈਣਾ। ਰਾਜਦੀਪ ਜੀ ਵੀ ਆ ਰਹੇ ਆ ਸਾਡੇ, ਰਾਜਦੀਪ ਜੀ ਵੀ ਚੰਗੇ, ਸਾਡੇ ਨੌਜਵਾਨ ਜੁੜ ਰਹੇ, ਕਿਉਂਕਿ ਪੰਜਾਬ ਜਿਹੜੀਆਂ ਪਹਿਲੀ ਕਤਾਰਾਂ ਦੇ ਵਿੱਚ ਸੀ, ਅੱਜ ਪਿਛਲੀਆਂ ਕਤਾਰਾਂ 'ਚ ਚਲਾ ਗਿਆ। ਜਿਹੜੀ ਪਾਰਟੀ ਸਾਡੇ ਜ਼ਖਮਾਂ ਤੇ ਨਮਕ ਛਿੜਕ ਕੇ ਆਈ ਸੀ, ਜਿਹੜੀ ਕਹਿੰਦੇ ਸੀ ਨਸ਼ਾ ਖਤਮ ਕਰ ਦਾਂਗੇ, ਗੈਂਗਸਟਰ ਖਤਮ ਕਰ ਦਾਂਗੇ, ਅੱਜ ਕਰ ਕੀ ਰਹੀ ਹੈ? ਉਹ ਸਾਰੀ ਚੀਜ਼ਾਂ ਵਧਾਤੀਆਂ। ਉਲਟਾ ਨੌਜਵਾਨਾਂ ਤੇ 90 ਦੇ ਦਸ਼ਕ 'ਚ ਜਿੱਦਾਂ ਨੌਜਵਾਨ ਤੜਪਦੇ ਸੀ ਨਾ, ਅੱਜ ਨੌਜਵਾਨਾਂ ਦੀਆਂ ਮਾਵਾਂ ਤੜਪ ਰਹੀਆਂ, ਝੂਠੇ ਪਰਚੇ ਦਰਜ ਕੀਤੇ ਜਾ ਰਹੇ ਆ, ਨਸ਼ਾ ਵੱਧ ਗਿਆ, ਗੈਂਗਸਟਰ ਕਲਚਰ ਵੱਧ ਗਿਆ। ਤੁਸੀਂ ਦੇਖੋ ਵੀ ਭ੍ਰਸ਼ਟਾਚਾਰ ਕਿੰਨਾ ਵੱਧ ਗਿਆ। ਹੁਣ ਲੋਕ ਥੱਕ ਗਏ ਆ। ਪੁਰਾਣੀਆਂ ਪਾਰਟੀਆਂ ਵੀ ਦੇਖ ਲਈਆਂ ਲੋਕਾਂ ਨੇ, ਅਕਾਲੀ ਦਲ ਵੀ ਦੇਖ ਲਈ ਲੋਕਾਂ ਨੇ, ਕਾਂਗਰਸ ਵੀ ਦੇਖ ਲਈ, ਆਮ ਆਦਮੀ ਪਾਰਟੀ ਵੀ ਦੇਖ ਲਈ। ਹੁਣ ਭਾਜਪਾ ਦਾ ਵਕਤ ਆ ਗਿਆ, ਜਿਹਨੇ ਦੇਸ਼ 'ਚ ਤਰੱਕੀ ਕਰਨੀ, ਉਹ ਤੇ ਪੰਜਾਬ 'ਚ ਵੀ ਤਰੱਕੀ ਕਰਨੀ।
ਬਹੁਤ ਹੀ ਵਧੀਆ, ਬਹੁਤ ਹੀ ਸੋਹਣਾ ਮਾਹੌਲ। ਗੱਲਬਾਤ ਕਰਦੇ ਆ, ਮਹਿਲਾ ਵਿੰਗ ਦੇ ਵਿੱਚੋਂ ਰਾਸ਼ੀ ਅਗਰਵਾਲ ਜੀ ਮੌਜੂਦ ਨੇ। ਰਾਸ਼ੀ ਜੀ, BJP ਹੋਰ ਮਜ਼ਬੂਤ ਹੁੰਦਿਆਂ ਨਜ਼ਰ ਆ ਰਹੀ ਹੈ, ਕੀ ਮਨ ਦੇ ਭਾਵ ਨੇ, ਸਾਂਝੇ ਕਰੋ।
देखिए, मेरे बड़े सुंदर खूबसूरत शब्द मेरे मन में आ रही है कि मुझे सारी दुनिया प्यारी है, पर भाजपा परिवार सा कोई नहीं। क्यों? क्योंकि जो राम को लाए हैं, हम उनको लाएंगे। हम इस अभिमंत्रित मंत्र से, वंदे मातरम के मंत्र से, देशभक्ति से सराबोर हृदय हम काम कर रहे हैं। और यकीन रखिए, जो अपनी धरती से प्यार करता है, वही भाजपा परिवार में है। और भाजपा परिवार में आकर जब राम नाम हृदय में आ जाता है, तो उसके बाद राम राज्य के लिए वो व्यक्ति दिन प्रतिदिन परिश्रमित रहता है, थकित नहीं रहता। तो ये एक नए अमृत काल का ये उदय यहाँ से मुझे दिखाई देता है।
ਦੇਖ ਸਕਦੇ ਹੋ ਵੀ ਕਿੰਨਾ ਜੋਸ਼, ਕਿੰਨਾ ਉਤਸ਼ਾਹ ਜੋ ਭਾਰਤੀ ਜਨਤਾ ਪਾਰਟੀ ਪਰਿਵਾਰ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਇੱਕ ਵੱਡਾ ਹਜੂਮ, ਇੱਕ ਵੱਡਾ ਇਕੱਠ ਇਸ ਗੱਲ ਦੀ ਗਵਾਹੀ ਭਰ ਰਿਹਾ ਹੈ ਕਿ ਜੀ ਹਾਂ, ਭਾਰਤੀ ਜਨਤਾ ਪਾਰਟੀ ਹੌਲੀ ਹੌਲੀ ਹੋਰ ਮਜ਼ਬੂਤ ਹੁੰਦੀ ਜਾ ਰਹੀ ਹੈ। ਸੋ ਦੇਖ ਸਕਦੇ ਹੋ ਕਿ ਸੈਮੀ ਓਬਰਾਏ, ਨੌਜਵਾਨ ਆਗੂ ਸੈਮੀ ਓਬਰਾਏ ਨੂੰ ਵੀ ਹੁਣ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਇਸ ਵਕਤ ਪੰਜਾਬ ਪ੍ਰਦੇਸ਼ BJP ਪ੍ਰਧਾਨ Sunil Jakhar ਸੈਮੀ ਓਬਰਾਏ ਨੂੰ ਸ਼ਾਮਲ ਕਰਦਿਆਂ ਹੋਇਆਂ।
ਦੇਖ ਪਾ ਰਹੇ ਹੋ ਉਹ ਦ੍ਰਿਸ਼ ਜਦੋਂ Sunil Jakhar ਜੀ ਨੇ Sammy Oberoi ਨੂੰ ਸ਼ਾਮਲ ਕੀਤਾ ਹੈ, ਹੋਰ ਜ਼ਿਆਦਾ ਮਜ਼ਬੂਤ ਹੁੰਦਿਆਂ ਹੋਇਆਂ ਇੱਥੇ ਨਜ਼ਰ ਆ ਰਹੀ ਹੈ। Ludhiana ਵਿੱਚ ਗੱਲ ਕਰੀਏ ਤਾਂ ਜਿਹੜੀ BJP ਦੇ ਵਿੱਚ ਨੌਜਵਾਨ ਸ਼ਕਤੀ ਹੈ ਉਹ ਵੱਧ ਰਹੀ ਹੈ। Sammy Oberoi ਨੇ ਅੱਜ ਜੁਆਇਨ ਕੀਤੀ ਹੈ BJP। Sammy ਬਾਈ, ਕਿਵੇਂ ਮਹਿਸੂਸ ਕਰ ਰਹੇ ਹੋ, ਕੀ ਮਨ 'ਚ ਤੁਹਾਡੇ ਇਸ ਵਕਤ ਖਿਆਲ ਆ ਰਹੇ ਆ?
ਭਾਈ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਾਂ ਕਹਿੰਦਾ ਜੀ ਵੱਧ ਤੋਂ ਵੱਧ ਯੂਥ BJP ਨਾਲ ਜੁੜੇ, ਜੋ ਕਿ ਲੋਕਾਂ ਦਾ ਵਿਕਾਸ ਕੀਤਾ ਜਾਵੇ ਤੇ ਐਗਰੀਕਲਚਰ ਨੂੰ ਹੋਰ ਵਧਾਇਆ ਜਾਵੇ। ਜਿੱਦਾਂ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਖੇਡਾਂ ਖਤਮ ਹੀ ਹੋ ਗਈਆਂ, ਲੋਕ ਜ਼ਿਆਦਾ ਬਾਹਰ ਨੂੰ ਤੁਰ ਰਹੇ ਆ। ਅਸੀਂ ਤਾਂ ਕਹਿੰਦੇ ਕਿ ਆਪਣੇ ਦੇਸ਼ ਨਾਲ ਜੋੜੀਏ ਕਿ ਲੋਕ ਜਿਹੜੇ ਬਾਹਰ ਜਾ ਰਹੇ ਆ ਉਹਨਾਂ ਨੂੰ ਨਾ ਜਾਣ।
ਜਿਵੇਂ ਨਸ਼ਿਆਂ ਨੂੰ ਲੈ ਕੇ ਲੋਕ ਬਹੁਤ ਡਰੇ ਹੋਏ ਨੇ, ਪੰਜਾਬ 'ਚ ਨਸ਼ਿਆਂ ਦੀ ਬਹੁਤ ਮਾੜੀ ਹਾਲਤ ਹੈ, ਕਿਵੇਂ BJP ਇਹਨਾਂ ਤੇ ਨੱਥ ਕਿਵੇਂ ਪਾਊਗੀ, ਹੱਲ ਕਿਵੇਂ ਕੱਢੂ ਇਹਦਾ?
ਚੈਲੰਜ ਨਾਲ ਕਹਿ ਦਿੰਦੇ ਆ ਜੀ, ਜਿਸ ਦਿਨ BJP ਸਰਕਾਰ ਦੀ ਪੰਜਾਬ ਦੇ ਵਿੱਚ ਐਂਟਰੀ ਹੁੰਦੀ ਆ, ਚੈਲੰਜ ਨਾਲ ਕਹਿ ਦਾਂਗੇ 3 ਮਹੀਨਿਆਂ 'ਚ ਖਤਮ ਕਰ ਦਿਆਂਗੇ ਨਸ਼ਾ।
ਥੋੜੀ ਜਿਹੀ ਓਬਰਾਏ ਸਾਹਿਬ ਗੱਲ ਕਰਦੇ ਹਾਂ, ਪਰਿਵਾਰ ਦਾ ਪਿਛੋਕੜ ਫਾਦਰ ਸਾਹਿਬ ਦਾ ਅਕਾਲੀ ਦਲ ਦੇ ਨਾਲ ਰਿਹਾ ਤੇ ਹੁਣ ਬੇਟਾ BJP ਦੇ ਨਾਲ, ਕਿੱਦਾਂ ਲੱਗਦਾ ਘਰ 'ਚ ਕੀ ਮਾਹੌਲ ਬਣੂਗਾ?
ਦੇਖੋ ਜੀ, ਹਰੇਕ ਦਾ ਆਪਣਾ ਡਿਸੀਜਨ ਹੁੰਦਾ, ਉਹ ਫਾਦਰ ਸਾਹਿਬ ਦਾ ਆਪਣਾ ਡਿਸੀਜਨ ਹੈ।
ਆਪਣਾ ਮਾਈਂਡ ਸੈਟਅਪ ਹੈ, ਮਾਈਂਡ ਸੈਟਅਪ, ਹਾਂ।
ਹਾਂਜੀ, ਮੇਰੀ ਦੋਸਤੀ ਯਾਰੀ ਹੌਬੀ ਟਾਲੀਵਾਲ ਬਾਈ ਜੀ ਦੇ ਨਾਲ ਹੈ ਤੇ ਬਸ ਜੇ ਕੋਈ ਯਾਰੀ ਉਗਾ ਰਹੇ ਆ ਤੇ ਵੈਸੇ ਵੀ ਇਸ ਪਾਰਟੀ ਨਾਲ ਬਹੁਤ ਲਗਾਅ ਆਪਣਾ। ਪਹਿਲੇ ਵੀ ਅਕਾਲੀ ਦਲ ਦਾ ਜਦੋਂ ਅਲਾਇੰਸ ਸੀ ਉਦੋਂ ਵੀ ਆਪਣਾ ਲਗਾਅ ਸੀ, ਹੁਣ ਵੀ ਲਗਾਅ ਹੈ, ਸਾਰੇ ਉਹੀਓ ਲੀਡਰ ਨੇ, ਰਲ ਕੇ ਕੰਮ ਕਰਾਂਗੇ, ਮਜ਼ਾ ਆਏਗਾ।
ਕੀ ਲੱਗਦਾ Sammy Oberoi ਹੁਣ BJP ਦੇ ਵਿੱਚ ਯੂਥ 'ਚ ਆ ਰਹੇ ਨੇ ਤਾਂ ਹੋਰ ਲੁਧਿਆਣੇ ਵਿੱਚ ਨੌਜਵਾਨਾਂ ਨੂੰ ਹੌਸਲਾ ਕਿਵੇਂ ਮਿਲੂਗਾ, BJP youth ਹੋਰ ਅੱਗੇ ਕੰਮ ਕਿਵੇਂ ਕਰੂਗੀ ਵਧੀਆ?
ਭਾਜੀ ਵੱਧ ਤੋਂ ਵੱਧ ਪਿੰਡਾਂ 'ਚ ਜਾ ਕੇ ਅਪੀਲ ਕਰਾਂਗੇ, ਪੇੜ ਪੌਦੇ ਲਾਵਾਂਗੇ, ਉਹਨਾਂ ਨੂੰ ਜਾ ਕੇ ਸਮਝਾਵਾਂਗੇ ਕਿ ਹੁਣ ਇਹ ਉਹ ਨਹੀਂ ਰਹੇ।
ਮਤਲਬ ਸਰਕਾਰ ਜੇ ਬਣਦੀ ਆ ਤਾਂ ਫਿਰ ਬੱਲੇ ਬੱਲੇ ਹੋਊਗੀ ਹੈ।
ਮੈਂ ਕਿਹਾ ਭਾਜੀ ਪੂਰੀ ਕਰਾ ਦਿਆਂਗੇ ਜੀ।
ਚਲ।
ਇਹ ਨੌਜਵਾਨ ਜਿਹੜੇ ਜਿਨ੍ਹਾਂ ਦੇ ਨਾਲ ਨਾਲ 100 100 200 200 300 300 ਬੰਦਾ ਚੱਲਦਾ ਜਾਂ ਮਿਲਦਾ ਜਾਂ ਇਹਨਾਂ ਦਾ ਸਰਕਲ ਵੱਡਾ, ਜੇ ਇਹੋ ਜਿਹੇ ਲੋਕ ਆਪ ਮੁਹਾਰੇ ਤੁਰੇ ਨੇ BJP ਵਾਸਤੇ ਤਾਂ ਆਬਵੀਅਸਲੀ ਬਲ ਤਾਂ ਬਹੁਤ ਮਿਲ ਰਿਹਾ ਔਰ ਮਿਲੂਗਾ।
ਜੀ ਸਰ, ਸੰਗਰੂਰ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਭਾਨਾ ਸਿੱਧੂ ਨੂੰ ਜਿਸ ਤਰ੍ਹਾਂ ਪੁਲਿਸ ਨੇ ਟੌਰਚਰ ਕੀਤਾ, ਲਗਾਤਾਰ ਸੋਸ਼ਲ ਮੀਡੀਆ ਤੇ ਗੱਲ ਵੀ ਚੱਲ ਰਹੀ ਹੈ, ਸੋ ਇੱਕ ਕਲਾਕਾਰ ਹੋਣ ਦੇ ਨਾਤੇ ਕਿੱਦਾਂ ਦੇਖਦੇ?
ਗਲਤੀ ਆ ਭਗਵੰਤ ਦੀ, ਗਲਤ ਹੈ ਭਗਵੰਤ। ਮੇਰਾ ਖਿਆਲ ਬਿਆਨ ਦੇ ਕੇ ਉਹਨੂੰ ਸਮਝਾ ਲੈਣਾ ਚਾਹੀਦਾ ਸੀ। ਜੇ ਭਾਨਾ ਸਿੱਧੂ ਭਰਾਵਾਂ ਵਾਂਗ ਵਰਤਦੇ ਨੇ, ਜੇ ਆਮ ਆਦਮੀ ਹੈ ਤਾਂ ਆਮ ਆਦਮੀਆਂ ਵਾਂਗੂ ਉਹਨੂੰ ਬੁਲਾ ਲੈਂਦੇ, ਛੋਟਾ ਭਰਾ ਆ, ਭਾਨੇ ਨੂੰ ਸਮਝਾ ਲੈਂਦੇ, ਕੋਈ ਐਡੀ ਗੱਲ ਨਹੀਂ ਸੀ। ਉਹ ਲੋਕਾਂ ਦੇ ਹੀ ਮਸਲੇ ਹੱਲ ਕਰਦਾ ਸੀ। ਜਦੋਂ ਮਸਲੇ ਉਲਝਦੇ ਨੇ ਉਦੋਂ ਸ਼ਾਇਦ ਉੱਚਾ ਨੀਵਾਂ ਬੋਲ ਸਕਦਾ ਜਾਂ ਬੋਲਿਆ ਹੋਊਗਾ ਉਹਨੇ ਜਾਂ ਬੋਲਿਆ ਜਾਂਦਾ ਹੋਊਗਾ, ਪਰ ਮੇਰਾ ਖਿਆਲ ਉਹਨੂੰ ਸਮਝਾ ਲੈਣਾ ਚਾਹੀਦਾ ਸੀ। ਫਿਰ ਜੇ ਇੱਕ ਪਰਚਾ ਪਾਤਾ ਫਿਰ ਉਹਦੀ ਜ਼ਮਾਨਤ ਹੋ ਗਈ, ਦੂਜਾ, ਫਿਰ ਤੀਜਾ, ਫਿਰ ਚੌਥਾ, ਤੇ ਮਤਲਬ ਉਹਦਾ ਕਰੀਅਰ ਬਰਬਾਦ ਕਰਨਾ ਜਾਂ ਆਪਦੀ ਕਿੜ ਕੱਢਣੀ, ਜਾਂ ਫਿਰ ਇਹ ਵੀ ਸੁਣਨ ਨੂੰ ਆਇਆ ਸੋਸ਼ਲ ਮੀਡੀਆ 'ਤੇ ਕਿ ਵੀਡੀਓਜ਼ ਦੇਖਦਾ ਉਹਨੂੰ ਨੰਗਿਆਂ ਕਰਕੇ, ਕੁੱਟ ਕੇ, ਤਸ਼ੱਦਦ ਕਰਕੇ। ਸੋ ਇਹ ਕਿੱਥੇ ਦੀ ਸਿਆਣਪ ਹੈ? ਮੇਰਾ ਖਿਆਲ ਫੇਲ ਹੈ, ਭਗਵੰਤ ਦੀ ਗਲਤੀ ਹੈ।
ਜਿਹੜੇ ਹੋਰ ਕਤਾਰਾਂ 'ਚ ਵੀ ਬੈਠੇ ਹੋਏ ਨੇ। ਹਾਂਜੀ, ਕਿਵੇਂ ਲੱਗ ਰਿਹਾ ਜੀ, BJP ਦਾ ਪਰਿਵਾਰ ਹੋਰ ਮਜ਼ਬੂਤ ਹੁੰਦਾ ਜਾ ਰਿਹਾ ਹੈ?
ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ। ਤੁਸੀਂ ਜਿੱਦਾਂ ਅੱਜ ਦੇਖ ਸਕਦੇ ਹੋ ਕਿ ਜੋ ਇੱਕ ਸਾਡਾ ਪੁਰਾਣਾ ਸੁਪਨਾ, ਸਾਡੇ ਮਾਨਯੋਗ ਜੋ ਕਿ ਸਵਰਗਾਂ 'ਚ ਵਾਸ ਕਰਦੇ ਨੇ ਅਟਲ ਬਿਹਾਰੀ ਵਾਜਪਾਈ ਨੇ, ਉਹਨਾਂ ਨੇ ਇੱਕੋ ਹੀ ਗੱਲ ਦਾ ਨਾਰਾ ਸੀ ਕਿ नौजवान की शक्ति से ही भारतीय ਜਨਤਾ ਪਾਰਟੀ ਹੈ। ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਭਾਰਤੀ ਜਨਤਾ ਪਾਰਟੀ ਦਾ ਜੋ ਲੁਧਿਆਣੇ ਦੇ ਵਿੱਚ ਐਡਾ ਵੱਡਾ ਗਰਜ ਯੁਵਾ ਜਿਹੜਾ ਹੈ ਜੁੜੇ ਨੇ ਕਿ ਅਮਨ ਬੱਸੀ ਜੀ, ਜਿੱਥੇ ਕਿ ਓਬਰਾਏ ਨੇ, ਉਹਨਾਂ ਦੇ ਨਾਲ ਜਿਹੜੇ ਪ੍ਰਥਮ ਕੌਰ ਜੀ ਨੇ, ਜਿਹੜੇ ਤਿੰਨ ਜਣੇ ਨਾਲ ਜੁਆਇਨਿੰਗ ਕੀਤੀ ਹੈ, ਚਾਰ ਜਣਿਆਂ ਦੀ ਜੁਆਇਨਿੰਗ ਹੈ। ਉੱਥੋਂ ਇਹ ਭਾਰਤੀ ਜਨਤਾ ਪਾਰਟੀ ਜਿਹੜਾ ਝੰਡਾ ਹੈ, ਉਹ ਅੱਜ ਮੈਂ ਸਮਝਦਾ ਉਸ ਬੁਲੰਦੀਆਂ ਦੇ ਉੱਪਰ ਹੈ ਕਿ ਅੱਜ ਹਰ ਕੋਈ ਜਿਹੜਾ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜਨਾ ਚਾਹੁੰਦਾ ਹੈ। ਔਰ ਤੁਸੀਂ ਦੇਖ ਸਕਦੇ ਹੋ ਜਦੋਂ ਮਾਨਯੋਗ ਸਾਡੇ ਸੂਬਾ ਅਧਿਅਕਸ਼ Sunil Jakhar ਜੀ ਨੇ, ਜਦੋਂ ਦੀ ਇਹ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਬਣੇ ਨੇ, ਉਸ ਤੋਂ ਬਾਅਦ ਜਿਹੜੀ ਹੈ ਯੁਵਾਵਾਂ ਦੇ ਵਿੱਚ ਜਿਹੜੀ ਇੱਕ ਜਾਗਰਤੀ ਹੈ ਉਹ ਬਹੁਤ ਜ਼ਿਆਦਾ ਆ ਰਹੀ ਹੈ। ਔਰ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ, ਜਿਵੇਂ ਕਿ ਸਾਡੇ ਪਹਿਲੇ ਪ੍ਰਵਕਤਾ ਨੇ ਵੀ ਕਿਹਾ ਕਿ ਆਉਣ ਵਾਲੇ ਸਮੇਂ ਜਿਹੜੇ ਲੋਕ ਸਭਾ ਦੇ ਚੁਣਾਵ ਨੇ, ਉੱਥੇ ਜਦੋਂ ਦੁਬਾਰਾ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੀ ਸਰਕਾਰ ਬਣੇਗੀ, ਲੇਕਿਨ Ludhiana ਦਾ ਜਿਹੜਾ ਲੋਕ ਸਭਾ ਦਾ ਐਮਪੀ ਹੋਏਗਾ, ਉਹ ਜਾ ਕੇ ਉਸ ਮਾਲਾ 'ਚ ਜ਼ਰੂਰ ਪਰੋਇਆ ਜਾਏਗਾ ਜੀ। ਜੈ ਸ਼੍ਰੀ ਰਾਮ।
13 ਸੀਟਾਂ, ਕੀ ਮਾਹੌਲ ਸਮਝ ਰਹੇ ਹੋ ਕਿ ਕਿਵੇਂ ਬਣੂਗਾ? ਇੱਕ ਸੀਟ ਚੰਡੀਗੜ੍ਹ ਦੀ ਹੈ, 13 ਪੰਜਾਬ ਦੀਆਂ, BJP ਕਿੱਥੇ ਸਟੈਂਡ ਕਰ ਰਹੀ ਹੈ?
BJP प्रयास कर रही है जी, कर्म किए जा, फल की चिंता मत करा इंसान। ਲੱਗੇ ਅਸੀਂ।
ਤੇ ਲੋਕਾਂ 'ਚ ਕੀ ਮਾਹੌਲ ਬਣ ਰਿਹਾ, ਲੋਕਾਂ ਦੇ ਦਿਲ 'ਚ ਕੀ ਰਾਹ ਬਣ ਰਿਹਾ?
ਤੁਹਾਡੇ ਸਾਹਮਣੇ ਲੋਕਾਂ ਜੀ ਜਿਹੜੇ ਨੌਜਵਾਨ ਆ ਰਹੇ ਹੈ ਤੇ ਮੈਂ ਸਮਝਦਾ ਵੀ ਉਹ ਸੋਚ ਵਿਚਾਰ ਦੇ ਨਾਲ ਆ ਰਹੇ ਹੈ। ਤੇ ਅੱਜ ਮੈਂ ਅਪੀਲ ਕਰੂੰਗਾ ਵੀ ਸੋਚ ਕੇ ਪੰਜਾਬ ਦਾ, ਦੇਸ਼ ਦਾ ਭਵਿੱਖ ਸਾਹਮਣੇ ਰੱਖ ਕੇ ਵੋਟਾਂ ਪਾਉਣ ਕਿਸੇ।
ਸਰ, ਇੱਕ ਮਿੰਟ। ਸੋ Sunil Jakhar ਜੀ ਨੇ ਕਿਹਾ ਕਿ BJP ਦੇ ਲਈ ਪੰਜਾਬ, ਪੰਜਾਬੀਆਂ ਦੇ ਦਿਲ ਦੇ ਵਿੱਚ ਹੁਣ ਜਗ੍ਹਾ ਬਣਦੀ ਜਾ ਰਹੀ ਹੈ। ਸ਼ਾਇਦ ਇਹਦਾ ਹੀ ਪ੍ਰਮਾਣ ਅੱਜ ਦੇਖਣ ਨੂੰ ਮਿਲ ਰਿਹਾ ਹੈ ਕਿ ਕਿਵੇਂ ਅੱਜ ਇੱਕ ਭਰਵਾਂ ਹੁੰਗਾਰਾ ਇਸ ਮੀਟਿੰਗ ਨੂੰ ਮਿਲਿਆ ਹੈ। ਰਸ਼ ਹੈ ਜੋ ਉਹ ਇੱਥੇ ਪਿਆ ਹੋਇਆ, ਗਵਾਹੀ ਭਰ ਰਿਹਾ ਹੈ ਕਿ ਕਿਤੇ ਨਾ ਕਿਤੇ ਹੁਣ ਪੰਜਾਬ, ਪੰਜਾਬੀਆਂ ਦਾ ਜੋ ਮਾਹੌਲ ਹੈ ਉਹ BJP ਦੇ ਪ੍ਰਤੀ ਬਣ ਰਿਹਾ ਹੈ। ਤੇ ਵੱਡਾ ਤੁਸੀਂ ਇਕੱਠ ਦੇਖ ਸਕਦੇ ਹੋ, ਵੱਡਾ ਰਸ਼ ਦੇਖ ਸਕਦੇ ਹੋ, ਜੋ ਇਸ ਚੀਜ਼ ਦੀ ਗਵਾਹੀ ਭਰ ਰਿਹਾ ਕਿ ਜੀ ਹਾਂ, ਭਾਰਤੀ ਜਨਤਾ ਪਾਰਟੀ ਦਾ ਹੁਣ ਜੇ ਆਪਾਂ ਕਹੀਏ ਪੰਜਾਬ 'ਚ ਪੈਰ ਪਸਰ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਲੋਕਾਂ ਦਾ ਪਿਆਰ ਹੈ ਉਹ ਇੱਧਰ ਨੂੰ ਝੁਕਦਾ ਹੋਇਆ ਦੇਖਣ ਨੂੰ ਮਿਲ ਰਿਹਾ। ਹੋਰ ਕੁਝ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕਿਵੇਂ ਕੀ ਸਾਰਾ ਮਾਹੌਲ ਹੈ, ਕਿਵੇਂ ਸਾਰਾ ਕੁਝ, ਸਾਰਾ ਚੀਜ਼ਾਂ ਬਣ ਰਹੀਆਂ ਨੇ। ਤੇ ਨਾਲ ਦੇ ਨਾਲ ਗੱਲਬਾਤ ਕਰਦੇ ਹਾਂ, ਅਰਵਿੰਦ ਖੰਨਾ ਜੀ ਮੌਜੂਦ ਨੇ, ਇੱਕ ਮਿੰਟ ਲਵਾਂਗੇ। ਅਰਵਿੰਦ ਜੀ, ਜੈ ਹਿੰਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਲੱਗ ਰਿਹਾ ਹੁਣ, ਦੋ ਦਹਾਕੇ ਦੇ ਆਸ-ਪਾਸ ਕਾਂਗਰਸ ਨਾਲ ਸੇਵਾ ਨਿਭਾਈ ਹੈ, 2 ਸਾਲ ਤੋਂ ਜ਼ਿਆਦਾ ਹੋ ਗਿਆ, ਹੁਣ BJP ਦੇ ਨਾਲ ਹੋ, ਕੀ ਫਰਕ ਸਮਝ ਆ ਰਿਹਾ ਜੇ ਆਪਾਂ ਕੰਪੈਰੀਜ਼ਨ ਜਾਂ ਕਰੀਏ ਨਟਸ਼ੈਲ?
ਕੰਪੈਰੀਜ਼ਨ ਤਾਂ ਹੈ ਨਹੀਂ। ਮੈਂ ਪੰਜਾਬ ਦੇ ਵਿੱਚ ਮੇਰੇ ਖਿਆਲ ਨਾਲ ਇੱਕ ਹੀ ਐਮਐਲਏ ਹੋਣਾ ਹੈ ਜਿਹਨੇ ਅੱਧੇ ਟਰਮ ਦੇ ਵਿੱਚ ਅਸਤੀਫਾ ਦੇ ਕੇ ਕਾਂਗਰਸ ਪਾਰਟੀ ਤੋਂ ਦੁਖੀ ਹੋ ਕੇ ਮੈਂ ਘਰੇ ਬਹਿ ਗਿਆ ਸੀ। ਤਾਂ ਮੈਂ ਇਹ ਨਹੀਂ ਕਿ ਮੈਂ ਦਲ ਬਦਲਿਆ, ਮੈਂ ਤਾਂ ਘਰੇ ਬਹਿ ਗਿਆ ਸੀ। ਮੈਂ ਪ੍ਰਧਾਨ ਮੰਤਰੀ ਸਾਹਿਬ ਦੀ ਨੀਤੀਆਂ ਦੇਖੀ ਪਿਛਲੇ 7 ਸਾਲ ਦੀ, ਉਹਦੇ ਬਾਅਦ ਮੈਂ BJP ਵਿੱਚ ਜੁਆਇਨ ਕੀਤਾ, ਕਿਉਂਕਿ ਮੈਨੂੰ ਲੱਗਦਾ ਜੇ ਪੰਜਾਬ ਨੂੰ, ਇਸ ਦੇਸ਼ ਨੂੰ ਕੋਈ ਬਚਾ ਸਕਦਾ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਾਰਤੀ ਜਨਤਾ ਪਾਰਟੀ ਬਚਾ ਸਕਦੀ।
ਪੰਜਾਬ ਦੀਆਂ 13 ਸੀਟਾਂ ਲੋਕ ਸਭਾ ਦੀਆਂ, ਇੱਕ ਚੰਡੀਗੜ੍ਹ ਦੀ, 14 ਸੀਟਾਂ ਬਣਦੀਆਂ ਨੇ। ਕੀ ਮਾਹੌਲ ਦੇਖ ਰਹੇ ਹੋ ਕਿ BJP ਨੂੰ ਪੰਜਾਬੀ ਕਿੰਨਾ ਕੁ ਪ੍ਰਵਾਨ ਕਰਨਗੇ, ਕਿੰਨਾ ਕੁ ਪਿਆਰ ਦੇਣਗੇ?
ਬਹੁਤ ਵੱਡੇ ਪੱਧਰ ਤੇ ਸਾਨੂੰ ਪਿਆਰ ਕਰਨਗੇ ਔਰ ਸਾਨੂੰ ਇੱਥੇ ਸੇਵਾ ਕਰਨ ਦਾ ਮੌਕਾ ਵੀ ਦੇਵਾਂਗੇ। ਸਾਨੂੰ ਲੋਕਾਂ ਦੇ ਵਿੱਚ ਵਿਚਰਨ ਦਾ ਮੌਕਾ ਮਿਲ ਰਿਹਾ ਹੈ। ਅੱਜ ਪਹਿਲੀ ਵਾਰ ਹੈ ਕਿ ਭਾਰਤੀ ਜਨਤਾ ਪਾਰਟੀ ਸਾਰੇ ਪੰਜਾਬ ਦੇ ਵਿੱਚ ਫਿਰ ਰਹੀ ਹੈ, ਘੁੰਮ ਰਹੀ ਹੈ, ਲੋਕਾਂ ਨੂੰ ਜੋੜ ਰਹੀ ਹੈ, ਲੋਕਾਂ ਦੇ ਨਾਲ ਗੱਲ ਕਰ ਰਹੀ ਹੈ ਤੇ ਵਕਤ ਦੇ ਨਾਲ ਲੋਕ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵੱਡੇ ਪੱਧਰ ਤੇ ਇੱਥੇ ਸੇਵਾ ਕਰਨ ਦਾ ਮੌਕਾ ਦੇਵਾਂਗੇ।
ਠੀਕ ਹੈ, ਧੰਨਵਾਦ।
Thank you.
ਸੋ ਇਹ ਸਨ ਅਰਵਿੰਦ ਖੰਨਾ ਜੀ, ਜਿਨ੍ਹਾਂ ਨੇ ਕਈ ਦਹਾਕੇ ਆਪਣੇ ਕਈ ਸਾਲ ਕਾਂਗਰਸ ਨਾਲ ਵੀ ਲਗਾਏ ਨੇ। ਸੋ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਅੱਜ ਖਾਸ ਤੌਰ ਤੇ ਜੁਆਇਨ ਕੀਤਾ BJP ਨੂੰ। ਬਾਈ ਜੀ, ਕੀ ਮੈਂਟਲ ਲੈਵਲ ਸੀਗਾ, ਕੀ ਉਦੇਸ਼ ਸੀਗਾ, ਕੀ ਜਜ਼ਬਾਤ ਸੀਗੇ ਜੋ ਭਾਰਤੀ ਜਨਤਾ ਪਾਰਟੀ ਦੀ ਕਿਸ਼ਤੀ ਸਵਾਰ ਹੋਏ ਹੋ?
ਸਭ ਤੋਂ ਪਹਿਲਾਂ ਤਾਂ ਮੈਂ Ludhiana Live ਦਾ ਧੰਨਵਾਦ ਕਰਦਾ ਵਾਂ ਅਤੇ ਸਮੁੱਚਾ ਮੀਡੀਆ ਦਾ, ਜਿਹੜੇ ਸਾਡੇ ਇੱਕ ਛੋਟੇ ਸੱਦੇ ਦੇ ਉੱਤੇ ਪਹੁੰਚੇ। ਬਾਈ ਜੀ, ਕਾਰਨ ਦੇਖੋ ਇਹੀ ਸੀਗਾ, ਅੱਜ ਜੋ ਪੰਜਾਬ ਦੇ ਵਿੱਚ ਲਹਿਰ ਬਣੀ ਹੋਈ ਆ, ਉਹ ਤੁਸੀਂ ਦੇਖਿਆ ਵਾ ਪੂਰੇ ਭਾਰਤ ਦੇ ਵਿੱਚ ਜਿਹੜਾ 22 ਜਨਵਰੀ ਨੂੰ ਰਾਮ ਲੱਲਾ ਜੀ ਦਾ ਮਾਨਯੋਗ ਨਰਿੰਦਰ ਮੋਦੀ ਜੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਵਾਲਮੀਕੀ ਭਾਈਚਾਰੇ ਨੂੰ ਜਿਹੜੀ ਇੱਕ ਪਲੇਟਫਾਰਮ ਦਿੱਤਾ, ਮੈਂ ਸਮਝਦਾ ਸਾਡੇ ਲਈ ਇਸ ਤੋਂ ਬੜੀ ਵੱਡੀ ਖੁਸ਼ੀ ਦੀ ਗੱਲ ਨਹੀਂ ਹੋ ਸਕਦੀ ਆ। ਮੈਂ ਸਭ ਤੋਂ ਪਹਿਲਾਂ ਤਾਂ ਇਸ ਗੱਲ ਤੋਂ ਪ੍ਰਭਾਵਿਤ ਹੋ ਕੇ ਜਿਹੜੀ ਅੱਜ BJP join ਕੀਤੀ ਆ, ਕਿਉਂਕਿ ਉਹਨਾਂ ਨੇ ਜਿਹੜਾ ਉੱਥੇ ਸਟੇਡੀਅਮ ਦਾ ਨਾਮ ਆ ਭਗਵਾਨ ਵਾਲਮੀਕ ਮਹਾਰਾਜ ਦੇ ਨਾਂ ਤੇ ਰੱਖਿਆ ਵਾ। ਸੋ ਸਾਨੂੰ ਬੜੀ ਖੁਸ਼ੀ ਹੋਈ। ਸੋ ਅਸੀਂ ਆਪਣੀ ਪੂਰੀ ਮਿਹਨਤ ਦੇ ਨਾਲ ਜਿਹੜਾ BJP ਦੇ ਵਿੱਚ ਕੰਮ ਕਰਾਂਗੇ ਤੇ ਪਾਰਟੀ ਨੂੰ ਜਿਹੜਾ ਵਾ ਹੋਰ ਮਜ਼ਬੂਤ ਕਰਾਂਗੇ। ਜਿੱਥੇ ਸਾਡੀ ਪਾਰਟੀ ਡਿਊਟੀ ਲਾਊਗੀ, ਅਸੀਂ ਉਹ ਪੂਰੀ ਡਿਊਟੀ ਨੂੰ ਮਿਹਨਤ ਨਾਲ ਪੂਰੀ ਕਰਾਂਗੇ।
ਠੀਕ ਹੈ, ਧੰਨਵਾਦ।
Thank you sir.
ਸੋ ਦੇਖ ਸਕਦੇ ਹੋ ਕਿ ਇਹ ਉਹ ਚਿਹਰੇ ਨੇ ਜਿਨ੍ਹਾਂ ਨੇ ਅੱਜ BJP ਨੂੰ ਜੁਆਇਨ ਕੀਤਾ ਤੇ ਕਿਤੇ ਨਾ ਕਿਤੇ ਇੱਕ ਆਸ ਜਤਾਈ ਹੈ, ਉਮੀਦ ਜਤਾਈ ਹੈ ਕਿ ਜੀ ਹਾਂ, ਅਸੀਂ ਭਾਰਤੀ ਜਨਤਾ ਪਾਰਟੀ ਨਾਲ ਹਾਂ, ਅਸੀਂ BJP ਦੇ ਨਾਲ ਹਾਂ। ਸੋ ਇੱਕ ਵੱਡਾ ਇਕੱਠ ਇਹਨਾਂ ਚੀਜ਼ਾਂ ਦੀ ਗਵਾਹੀ ਭਰਦਾ ਹੋਇਆ ਦੇਖ ਸਕਦੇ ਹੋ ਕਿ ਇਸ ਵਕਤ ਪਾਰਟੀ ਪ੍ਰਧਾਨ ਹੁਣ Sunil Jakhar ਰਵਾਨਗੀ ਕਰ ਰਹੇ ਹੈ, ਕਿਉਂਕਿ ਉਹਨਾਂ ਨੇ ਅੱਜ ਆ ਕੇ ਉਚੇਚੇ ਤੌਰ ਤੇ ਆਪ ਆਏ ਸਨ ਅਤੇ ਜੋ ਨਵੀਂ ਜੁਆਇਨਿੰਗ ਨੂੰ ਬੁਲਾਇਆ। ਤੇ ਗੁਰਦੇਵ ਦੇਬੀ ਜੀ ਮੌਜੂਦ ਨੇ। ਦੇਬੀ ਜੀ, ਕਿੱਦਾਂ ਲੱਗ ਰਿਹਾ ਵੱਡਾ ਇਕੱਠ? ਕੀ ਪੰਜਾਬ ਤੇ ਲੁਧਿਆਣੇ ਦੀ ਗੱਲ ਕਰੀਏ ਤਾਂ ਲੋਕਾਂ ਦੇ ਘਰ ਘਰ ਦਿਲਾਂ 'ਚ BJP ਵਸ ਰਹੀ ਹੈ?
ਦੇਖੋ, ਅੱਜ ਭਾਰਤੀ ਜਨਤਾ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿਹੜੀ ਜੁਆਇਨਿੰਗਾਂ ਹੋ ਰਹੀਆਂ ਨੇ ਔਰ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਗੱਲਾਂ ਕਰਦੀ ਸੀ, ਉਹ ਇੱਕ ਵੀ ਵਾਅਦਾ ਲੋਕਾਂ ਦਾ ਪੂਰਾ ਨਹੀਂ ਹੋਇਆ। ਔਰ ਉਲਟਾ ਜੇ ਅੱਜ ਉਹਦੇ ਜਿਹੜੇ ਵਾਅਦੇ ਕੀਤੇ ਸੀ, ਉਹਨੂੰ ਅਸੀਂ ਦੁਹਰਾਉਂਦੇ ਹਾਂ, ਉਹਨੂੰ ਕਰਨੇ ਤਾਂ ਸਾਡੇ ਲੋਕਾਂ ਦੇ ਝੂਠੇ ਪਰਚੇ ਦਰਜ ਹੋ ਰਹੇ। ਅੱਜ ਦੇਖੋ ਭਾਨਾ ਸਿੱਧੂ, ਭਾਨਾ ਸਿੱਧੂ ਦੇ ਉੱਪਰ ਕਿਉਂ ਪਰਚੇ ਦਰਜ ਕੀਤੇ ਗਏ? ਔਰ ਲੋਕਾਂ ਨੂੰ ਪੈਸੇ ਦਵਾ ਰਿਹਾ ਸੀ ਔਰ ਉਹਨਾਂ ਉਹ ਆਵਾਜ਼ ਚੁੱਕ ਰਿਹਾ ਸੀ ਔਰ ਉਹ ਕੋਈ ਗਲਤ ਨਹੀਂ ਸੀ ਕਰ ਰਿਹਾ। ਔਰ ਉਹਦੀ ਅੱਜ 100 ਸਾਲ ਦੀ ਜਿਹੜੀ ਦਾਦੀ ਉਹਦੀ, ਅੱਜ ਦੇਖੋ ਜਿਸ ਤਰੀਕੇ ਦੇ ਨਾਲ ਉਹ ਸਟੇਜ ਤੇ ਬੈਠ ਕੇ ਰੋ ਰਹੀ ਸੀ ਭਗਵੰਤ ਮਾਨ ਨੂੰ। ਮੈਂ ਇੰਨੀ ਗੱਲ ਕਹਾਂ ਕਿ ਆਉਣ ਵਾਲੇ ਟਾਈਮ 'ਚ ਭਗਵੰਤ ਮਾਨ ਜੀ, ਤੁਹਾਡੀ ਜਿਹੜੀ ਦਾਦੀ ਦੀ ਬਦਦੁਆ ਤੁਹਾਨੂੰ ਲੱਗੇਗੀ।
ਲੋਕ ਸਭਾ ਇਲੈਕਸ਼ਨਾਂ 'ਚ ਇਹ ਪਰਿਣਾਮ ਦੇਖਣ ਨੂੰ ਮਿਲਣਗੇ?
ਬਿਲਕੁਲ ਨਹੀਂ, ਇਹਨਾਂ ਤੋਂ ਜ਼ੀਰੋ ਮਿਲਣ ਵਾਲੀ ਹੈ, ਜ਼ੀਰੋ।
ਠੀਕ ਹੈ ਜੀ। ਸੋ ਇਹ ਸਨ ਗੁਰਦੇਵ ਸ਼ਰਮਾ ਦੇਬੀ, ਕੈਸ਼ੀਅਰ BJP Ludhiana. ਤੇ ਨਾਲ ਦੇ ਨਾਲ ਤੁਹਾਨੂੰ ਹੋਰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਅਲੱਗ-ਅਲੱਗ ਜਿਹੜੀ ਰਾਜਨੀਤਿਕ ਸ਼ਖਸੀਅਤਾਂ ਨੇ ਉਹ ਇੱਥੇ ਪਹੁੰਚੇ ਹੋਏ ਨੇ, ਉਹ ਇੱਥੇ ਮੌਜੂਦ ਨੇ ਤੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਹੁਣ ਜੋ ਇਹ ਵੱਡਾ ਇਕੱਠ ਹੈ, ਇਹ BJP ਦੇ ਹੱਕ 'ਚ ਹੋ ਰਿਹਾ ਹੈ ਤੇ ਜੋ ਅੱਜ BJP ਦੀਆਂ ਜੁਆਇਨਿੰਗਸ ਇੱਥੇ ਹੋਈਆਂ ਨੇ, ਕਿਤੇ ਨਾ ਕਿਤੇ BJP ਲੁਧਿਆਣੇ ਵਿੱਚ ਮਜ਼ਬੂਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾਮੈਨ ਸੇਵਾ ਸਿੰਘ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.